ਮੈਂ ਤੇ ਇਹ ਆਪਣੇ ਉਹ ਕਰਨੀ ਆ ਜੀ।
ਅੱਛਾ, ਕੀ ਮਾਲ ਹੈ?
ਤੇਲ ਆ ਜੀ, ਰਿਫਾਈਨ ਉਹ ਸਰੋਂ ਦਾ ਜੀ, ਰਾਈ ਦਾ ਜੀ।
ਹਾਂ।
ਕੇ ਜੀ ਦੇ ਦਾਰੂ ਹੈਗਾ
ਹਾਂਜੀ।
ਨਹੀਂ ਸਰ।
ਬਠਿੰਡੇ ਸਾਲਾ ਇੱਕ ਵਜੇ ਪਹੁੰਚ ਜਾਣਾ ਸੀਗਾ ਇੱਥੇ।
ਕਿਸ ਤਰ੍ਹਾਂ ਦੀ ਕਾਰਵਾਈ ਹੈ ਜੀ?
ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਅੱਜ ਨਾਕਾਬੰਦੀ ਕੀਤੀ ਹੈ। ਨਾਕਾਬੰਦੀ ਦੇ ਦੌਰਾਨ ਸ਼ੱਕੀ ਪੁਰਸ਼, ਸ਼ੱਕੀ ਗੱਡੀਆਂ ਨੂੰ ਵੈਰੀਫਾਈ ਕਰਦੇ ਹਾਂ। ਜੋ ਵੀ ਇੱਥੇ ਕੋਈ ਜਿਹੜੇ ਵਹੀਕਲ ਆ ਨੰਬਰ ਬਿਨਾਂ ਨੰਬਰ ਪਲੇਟ ਤੋਂ ਜਾਂ ਬਿਨਾਂ ਨੰਬਰ ਪਲੇਟ ਤੋਂ ਗੱਡੀਆਂ, ਉਹਨਾਂ ਨੂੰ ਵੈਰੀਫਾਈ ਕਰਦੇ ਹਾਂ। ਅੱਜ ਬੱਸਾਂ ਦੀ ਵੀ ਅਸੀਂ ਰੋਕ ਕੇ ਚੈਕਿੰਗ ਕੀਤੀ ਹੈ ਤੇ ਉਸੇ ਦੌਰਾਨ ਹੀ ਅੱਜ ਇੱਕ ਪਿਕਅਪ ਗੱਡੀ ਜਿਹੜੀ ਸਾਡੀ ਛੇ ਸੱਤ ਮੁਲਾਜ਼ਮ ਲੱਗੇ ਹੋਏ ਸੀਗੇ, ਉਸ ਦੌਰਾਨ ਉਹਨੂੰ ਇਸ਼ਾਰਾ ਕਰਨ ਦੇ ਬਾਵਜੂਦ ਉਹ ਇੱਥੋਂ ਗੱਡੀ ਭਜਾ ਕੇ ਲੈ ਗਿਆ। ਅਸੀਂ ਉਹਨਾਂ ਨੂੰ ਰਾਉਂਡ ਅਪ ਕਰਕੇ ਲਿਆਏ ਹਾਂ। ਸਾਰੀ ਗੱਡੀ ਵੈਰੀਫਾਈ ਕਰ ਰਹੇ ਹਾਂ ਵਿੱਚੋਂ ਤੇ ਕੀ ਕੋਈ ਇਤਰਾਜ਼ਯੋਗ ਚੀਜ਼ ਨਾ ਹੋਵੇ। ਤੇ ਅੱਜ ਹੁਣ ਉਹਨਾਂ ਦੇ ਚਲਾਨ ਵੀ ਕੱਟੇ ਆ। ਤੇ ਮੈਂ ਤੁਹਾਡੇ ਕੈਮਰਿਆਂ ਦੇ ਜ਼ਰੀਏ ਇਸ ਫਾਜ਼ਿਲਕਾ ਦੇ ਜਿਹੜੇ ਕ੍ਰਿਮੀਨਲ ਕ੍ਰਿਮੀਨਲ ਲੋਕ ਆ, ਉਹਨਾਂ ਨੂੰ ਇੱਕ ਦੱਸਣਾ ਚਾਹੁੰਦਾ, ਇਹਨਾਂ ਨੂੰ ਕਿਸੇ ਵੀ ਹਾਲਤ ਦੇ ਵਿੱਚ ਬਖਸ਼ਿਆ ਨਹੀਂ ਜਾਊਗਾ। ਜਿੰਨੇ ਵੀ ਨਸ਼ਾ ਤਸਕਰ ਆ, ਇਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਇਹਨਾਂ ਦੇ ਅਗੇਂਸਟ ਕਾਨੂੰਨੀ ਕਾਰਵਾਈਆਂ ਕੀਤੀਆਂ ਜਾਣਗੀਆਂ।